ਦਾੜੀ ਮੈਨੂੰ ਦੇਖ ਦੇਖ ਕੇ ਪਤਾ ਨਹੀਂ ਕਿੰਨਿਆਂ ਨੇ ਦਾੜੀ ਰੱਖ ਲਈ, Yograj ਨੇ ਰੱਖ ਲਈ ਹੋਰ ਤੇ ਹੋਰ।
ਹੂੰ। ਜੀ, ਜੀ, ਬਿਲਕੁਲ।
ਜਦੋਂ ਉਹਨੇ ਪਹਿਲੀ ਵਾਰ ਰੱਖੀ ਹੈ, ਉਹ ਤੇ ਕਾਬੂ ਹੀ ਨਹੀਂ ਸੀ ਆਉਂਦੀ ਹੁੰਦੀ।
ਹੂੰ। <laughs>
ਮੈਨੂੰ ਕਹਿਣਾ ਕਿ ਤੂੰ ਕਿਵੇਂ ਆ ਮੁੱਛਾਂ ਕਿਵੇਂ ਕਰਦਾ? ਮੈਂ ਕਿਹਾ ਥੋੜੀ ਸੇਵਾ ਕਰਨੀ ਪੈਂਦੀ ਭਾਈ, ਇਹਨੂੰ ਤੇਲ ਤੂਲ ਲਾਇਆ ਕਰ, ਹੈਂ, ਟਾਕੀ ਟੂਟੀ ਬੰਨਿਆ ਕਰ, ਇਹ ਆਪੇ ਆ ਜਾਣੀ ਸ਼ੇਪ 'ਚ।
ਹੂੰ। <laughs> ਜੀ। ਹਾਂ। ਜੀ।
ਤੇ ਅੱਜ ਦੇਖੋ ਕਿ ਉਹਨੇ ਤਾਂ ਅੰਮ੍ਰਿਤ ਵੀ ਛਕ ਲਿਆ। ਹੁਣ ਮੈਨੂੰ ਕਹਿੰਦਾ ਹੁੰਦਾ ਕਿ ਤਾਂ ਤੂੰ ਵੀ ਛਕ ਲਿਆ ਅੰਮ੍ਰਿਤ।
ਜੀ, ਜੀ।
ਮੈਂ ਕਿਹਾ ਜਿਸ ਦਿਨ ਬਾਬੇ ਦੀ ਨਜ਼ਰ ਸਵੱਲੀ ਹੋ ਗਈ ਹੈ ਉਸ ਦਿਨ ਹੋ ਜਾਏਗਾ।
ਹੂੰ। ਹੂੰ। ਗੂੜੀ ਦੋਸਤੀ ਕਾਫੀ ਟਾਈਮ ਦੀ ਹੈ ਹਨਾ Yograj ਦੇ ਨਾਲ।
89 ਤੋਂ ਕਦੋਂ ਸੀ?
ਜੀ।
ਬਹੁਤ।
ਔਰ ਆਮ ਆਪਾਂ ਜਿਵੇਂ ਤੁਸੀਂ ਵੀ ਪਹਿਲਾਂ ਕਿਹਾ ਸੀ ਕਿ ਉਹ ਇੰਟਰਵਿਊ ਕਿਸੇ ਨੂੰ ਦਿੰਦੇ ਨਹੀਂ ਸੀ, ਤੁਸੀਂ ਉਹਨਾਂ ਦੀ ਇੰਟਰਵਿਊ ਕੀਤੀ।
ਹਾਂ ਹਾਂ ਹਾਂ। ਮੈਂ ਕਿਹਾ ਕਿਹਦਾ ਇੰਟਰਵਿਊ ਕਰਨਾ?
ਹੂੰ।
ਕਹਿੰਦਾ Yograj ਦਾ। ਮੈਂ ਜਦੇ ਸਮਝ ਗਿਆ।
ਓਕੇ।
ਮੈਂ ਕਿਹਾ ਕਿਉਂ, Yograj ਨੇ ਡੇਟ ਨਹੀਂ ਦਿੱਤੀ?
ਹਾਂ।
ਕਹਿੰਦਾ ਨਹੀਂ, ਸਾਨੂੰ ਭਜਾਤਾ ਉਹਨੇ।
ਹੂੰ। ਹੂੰ।
ਤੇ ਮੈਂ ਕਿਹਾ ਯੋਗ ਤੇਰੇ ਇੰਟਰਵਿਊ ਕਰਨਾ।
ਜੀ।
ਕਹਿੰਦਾ ਕੌਣ ਕਰੂਗਾ? ਮੈਂ ਕਰਾਂਗਾ।
ਹੂੰ।
ਕਹਿੰਦਾ ਤੂੰ ਕਰੇਗਾ? ਮੈਂ ਕਿਹਾ ਹਾਂ। ਫਿਰ ਕੀਤਾ। ਸੋ ਮੈਂ ਟਰਬਨ ਜਦ ਦੀ ਬੰਨੀ ਹੈ ਔਰ ਹੁਣ ਅੱਜ ਦਾੜੀ ਮੈਨੂੰ ਦੇਖ ਦੇਖ ਕੇ ਪਤਾ ਨਹੀਂ ਕਿੰਨਿਆਂ ਨੇ ਦਾੜੀ ਰੱਖ ਲਈ, Yograj ਨੇ ਰੱਖ ਲਈ ਹੋਰ ਤੇ ਹੋਰ।
ਹੂੰ। ਹੂੰ। ਜੀ, ਜੀ, ਬਿਲਕੁਲ।
ਜਦੋਂ ਉਹਨੇ ਪਹਿਲੀ ਵਾਰ ਰੱਖੀ ਹੈ ਉਹ ਤੇ ਕਾਬੂ ਹੀ ਨਹੀਂ ਸੀ ਆਉਂਦੀ ਹੁੰਦੀ।
ਹੂੰ। <laughs>
ਮੈਨੂੰ ਕਹਿਣਾ ਕਿ ਤੂੰ ਕਿਵੇਂ ਆ ਮੁੱਛਾਂ ਕਿਵੇਂ ਕਰਦਾ? ਮੇਰੇ ਬਹੁਤ ਹੀ ਪਿਆਰਾ ਕਲੋਜ਼ ਦੋਸਤ ਹੈ।
ਹੂੰ। ਹਾਂ, ਤੁਹਾਡੀ ਚੰਗੀ ਦੋਸਤੀ ਹੈ ਨਾ।
ਹਾਂ, ਔਰ ਅੱਜ ਤੋਂ ਨਹੀਂ ਹੈ, 90 ਤੋਂ ਹੈ, 89 ਤੋਂ ਬਲਕਿ ਹੈ।
ਹੂੰ। ਹੂੰ।
ਅਸੀਂ 15-20 ਫਿਲਮਾਂ ਵੀ ਇਕੱਠਿਆਂ ਨੇ ਕੀਤੀਆਂ।
ਹੂੰ।
ਤੇ ਮੈਂ ਕਿਹਾ ਇਹਨੂੰ, ਮੈਂ ਕਿਹਾ ਥੋੜੀ ਸੇਵਾ ਕਰਨੀ ਪੈਂਦੀ ਭਾਈ, ਇਹਨੂੰ ਤੇਲ ਤੂਲ ਲਾਇਆ ਕਰ, ਹੈਂ, ਟਾਕੀ ਟੂਟੀ ਬੰਨਿਆ ਕਰ, ਇਹ ਆਪੇ ਆ ਜਾਣੀ ਸ਼ੇਪ 'ਚ।
ਹੂੰ। <laughs> ਜੀ। ਹਾਂ। ਜੀ।
ਤੇ ਉਹ ਹੋ ਗਈ ਹੈ। ਤੇ ਅੱਜ ਦੇਖੋ ਕਿ ਉਹਨੇ ਤਾਂ ਅੰਮ੍ਰਿਤ ਵੀ ਛਕ ਲਿਆ। ਹੁਣ ਮੈਨੂੰ ਕਹਿੰਦਾ ਹੁੰਦਾ ਕਿ ਤਾਂ ਤੂੰ ਵੀ ਛਕ ਲਿਆ ਅੰਮ੍ਰਿਤ।
ਜੀ, ਜੀ।
ਮੈਂ ਕਿਹਾ ਜਿਸ ਦਿਨ ਬਾਬੇ ਦੀ ਨਜ਼ਰ ਸਵੱਲੀ ਹੋ ਗਈ ਹੈ ਉਸ ਦਿਨ ਹੋ ਜਾਏਗਾ।
ਹੂੰ। ਹੂੰ।
ਅਜੇ ਮੈਂ ਕਿਹਾ ਉਹਦਾ ਹੁਕਮ ਨਹੀਂ ਆ ਰਿਹਾ।
ਜੀ। ਸਰ, ਜਿਵੇਂ ਤੁਹਾਡੀ ਬੜੀ ਗੂੜੀ ਦੋਸਤੀ ਕਾਫੀ ਟਾਈਮ ਦੀ ਹੈ ਹਨਾ Yograj ਦੇ ਨਾਲ।
89 ਤੋਂ ਕਦੋਂ ਸੀ?
ਜੀ।
ਬਹੁਤ।
ਔਰ ਆਮ ਆਪਾਂ ਜਿਵੇਂ ਤੁਸੀਂ ਵੀ ਪਹਿਲਾਂ ਕਿਹਾ ਸੀ ਕਿ ਉਹ ਇੰਟਰਵਿਊ ਕਿਸੇ ਨੂੰ ਦਿੰਦੇ ਨਹੀਂ ਸੀ, ਤੁਸੀਂ ਉਹਨਾਂ ਦੀ ਇੰਟਰਵਿਊ ਕੀਤੀ।
ਹਾਂ ਹਾਂ ਹਾਂ। ਇਹ ਵੀ ਇੱਕ ਛੋਟਾ ਜਿਹਾ ਕਿੱਸਾ ਹੈ। ਇੱਕ ਚੈਨਲ punjab ਦਾ, ਚੈਨਲ punjab ਦਾ ਸੀਰੀਅਲ ਨਹੀਂ ਹੈ, ਉਹ ਸ਼ੁਰੂ ਹੋਇਆ ਸੀਗਾ ਵੀ ਇੰਟਰਵਿਊ ਕਰਨੇ ਆ।
ਜੀ। ਹੂੰ।
ਤੇ ਉਦੋਂ ਰਾਜੀਵ ਸ਼ਰਮਾ ਉਹ ਡਾਇਰੈਕਟਰ ਵੀ ਹੈ ਉੱਥੇ, ਉਹ ਡਾਇਰੈਕਟਰ ਸੀਗਾ, ਸੰਭਾਲਦਾ ਸੀਗਾ ਚੈਨਲ ਨੂੰ।
ਜੀ। ਹੂੰ।
ਤੇ ਉਹਦੇ ਨਾਲ ਅਸਿਸਟੈਂਟ ਕਰ ਰਿਹਾ ਸੀ ਮਿਤਵਾ, ਸਾਡਾ ਉਹ ਵੀ ਚੰਗਾ ਮਿੱਤਰ ਹੈ।
ਹੂੰ। ਜੀ।
ਤੇ ਉਹ ਮੈਨੂੰ ਮਿਲਿਆ, ਕਹਿੰਦਾ ਸ਼ਵਿੰਦਰ ਯਾਰ ਮੇਰੀ ਥੋੜੀ ਮਦਦ ਕਰ। ਮੈਂ ਕੀ?
ਹੂੰ।
ਕਹਿੰਦਾ ਵੀ ਤੂੰ ਐਂਕਰਿੰਗ ਕਰਨੀ ਹੈ।
ਹੂੰ।
ਮੈਂ ਕਿਹਾ ਮੈਂ ਤਾਂ ਕਦੇ ਕੀਤੀ ਨਹੀਂ।
ਹੂੰ।
ਕਹਿੰਦਾ ਨਹੀਂ ਉਹ ਤਾਂ ਮੈਂ ਕਰਵਾ ਲਾਂਗਾ। ਮੈਂ ਕਿਹਾ ਕਿਵੇਂ ਕਰਵਾ ਲੇਗਾ ਤੂੰ? ਮੈਂ ਕਿਹਾ ਮੈਨੂੰ ਜਦ ਪਤਾ ਹੀ ਨਹੀਂ ਹੈ।
ਜੀ। ਹਾਂ।
ਕਹਿੰਦਾ ਇਹਦੇ ਪੁਆਇੰਟ ਹੁੰਦੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ।
ਹੂੰ।
ਕਰਨੀ ਹੈ। ਤੇ ਮੈਂ ਕਿਹਾ ਠੀਕ ਹੈ। ਖੈਰ ਉੱਥੇ ਅਸੀਂ ਗਏ, ਜਾ ਕੇ ਉਹ ਪਹਿਲਾਂ ਤਾਂ ਪੈਸੇ ਹੀ ਨਾ ਤੈਅ ਹੋਣ, ਜਦ ਤੈਅ ਹੋਏ ਫਿਰ ਕਹਿੰਦਾ ਮੈਂ ਤੇਰੇ, ਮੈਂ ਕਿਹਾ ਚਲੋ ਠੀਕ ਹੈ, ਮੈਂ ਵੀ ਖਾਲੀ ਬੈਠਾ ਸੀ।
ਹੂੰ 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 ਜੀ।
ਕਹਿੰਦਾ ਤੇਰੇ ਦੋ ਦੋ ਤਿੰਨ ਤਿੰਨ ਐਪੀਸੋਡ ਕਰਵਾ ਦਿਆ ਕਰਾਂਗਾ, ਤੇਰਾ ਮੈਂ ਪੂਰਾ ਡੇ ਬੈਲੈਂਸ ਕਰ ਦਿਆ ਕਰਾਂਗਾ।
ਓਕੇ।
ਤੇ ਮੈਂ ਕਿਹਾ ਠੀਕ ਹੈ, ਚਲੋ ਜੀ, ਐਗਰੀਮੈਂਟ ਬਣ ਗਿਆ ਸਾਡਾ, ਸ਼ੁਰੂ ਹੋ ਗਿਆ।
ਹੂੰ ਹੂੰ ਹੂੰ
ਮੈਂ ਕਿਹਾ ਕਿਹਦਾ ਇੰਟਰਵਿਊ ਕਰਨਾ? ਕਹਿੰਦਾ Yograj ਦਾ। ਮੈਂ ਜਦੇ ਸਮਝ ਗਿਆ।
ਓਕੇ।
ਮੈਂ ਕਿਹਾ ਕਿਉਂ, Yograj ਨੇ ਡੇਟ ਨਹੀਂ ਦਿੱਤੀ?
ਹਾਂ।
ਕਹਿੰਦਾ ਨਹੀਂ, ਸਾਨੂੰ ਭਜਾਤਾ ਉਹਨੇ।
ਹੂੰ
ਉਹਨੇ ਕਹਿੰਦਾ ਸਿੱਧਾ ਹੀ ਭਜਾਤਾ ਸੀ ਵੀ, ਕਹਿੰਦਾ ਆਹ ਬੰਦਾ ਇਹਨੂੰ ਭਜਾ ਇੱਥੋਂ। ਉਹ ਮੈਂ ਕਿਹਾ ਇਹ ਆਪਣਾ ਮਿੱਤਰ ਹੈ।
ਹੂੰ
ਕਹਿੰਦਾ ਅੱਛਾ।
ਜੀ।
ਫਿਰ ਜਦ ਮੈਂ ਉਹਨੂੰ ਲੈਣ ਗਿਆ ਉਹਨੂੰ ਦੱਸਣ, ਤੇ ਮੈਂ ਕਿਹਾ ਯੋਗ ਤੇਰੇ ਇੰਟਰਵਿਊ ਕਰਨਾ।
ਹਾਂ। ਹੂੰ ਜੀ।
ਕਹਿੰਦਾ ਕੌਣ ਕਰੂਗਾ? ਮੈਂ ਕਰਾਂਗਾ।
ਹੂੰ
ਕਹਿੰਦਾ ਤੂੰ ਕਰੇਗਾ? ਮੈਂ ਕਿਹਾ ਹਾਂ। ਫਿਰ ਕੀਤਾ। ਤੁਸੀਂ ਦੇਖਿਓ ਕਦੇ YouTube 'ਚ, ਉਹਦੇ ਮੇਰੀ ਸ਼ੇਵ ਨਹੀਂ, ਸ਼ੇਵ ਕੀਤੀ ਹੋਈ ਹੈ, ਕਲੀਨ ਸ਼ੇਵ ਹੈ ਮੈਂ।
ਓਕੇ।
ਉਹਦੇ 'ਚ ਬੜੇ ਚਾਦਰ ਉਧਰ ਉਹਨੇ ਲਾਇਆ ਹੋਇਆ ਚਾਦਰਾ ਕੁੜਤਾ, ਇੱਧਰ ਮੈਂ ਲਾਇਆ ਹੋਇਆ, ਬੈਠੇ ਹੋਏ ਇੱਕ ਡਿਫਰੈਂਟ ਵੇ ਦੇ ਵਿੱਚ।
ਪੂਰੀ। ਹੂੰ ਜੀ।
ਉੱਥੋਂ ਸ਼ੁਰੂ ਕੀਤਾ। ਫਿਰ ਗੁੱਗੂ ਗਿੱਲ ਦੀ ਕੀਤੀ।
ਹੂੰ
ਫਿਰ ਤਾਂ ਮੈਂ ਲਾਈਨ 'ਚ 35 ਬੰਦਿਆਂ ਦੀ ਐਂਕਰਿੰਗ ਕੀਤੀ।
ਓਕੇ।
ਹਾਂ, ਕਦੇ YouTube ਚੱਕ ਕੇ ਦੇਖ ਲਿਓ, ਤੁਹਾਨੂੰ ਵੀ ਹੋਏਗਾ। ਪਰ ਉਦੋਂ ਪਤਾ ਨਹੀਂ ਸੀ ਹੁੰਦਾ ਇਹਨਾਂ ਦਾ। ਹੌਲੀ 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 ਫਿਰ ਮੈਂ ਰਮਾ ਹੋਇਆ।
ਜੀ।
ਦਾਰਾ ਜੀ ਦੀ ਕੀਤੀ।
ਹੂੰ
ਫਿਰ ਮੇਰੇ ਯਾਦ ਹੀ ਨਹੀਂ ਹੈ ਕਿਹੜੇ ਕਿਹੜੇ ਨੇ। ਨਿਰਮਲ ਰਿਸ਼ੀ ਭੈਣ ਜੀ ਦੀ ਕੀਤੀ, ਦੀਪ ਢਿੱਲੋਂ, ਫਲਾਨਾ, ਇਹ ਉਹ ਸਾਰਾ।
ਹੂੰ ਹੂੰ।